ਭਗਵੰਤ ਸਿੰਘ ਮਾਨ ਜੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਗਈ ਆ, ਉਹਦੇ ਵਿੱਚ ਹਰ ਪੁਲਿਸ ਦਾ ਅਫਸਰ, ਸਿਵਲ ਦਾ ਅਫਸਰ, DC ਸਾਹਿਬ, SSP ਸਾਹਿਬ, ਸਾਰੇ ਅਫਸਰ ਜਿਹੜੇ ਆ ਉਹ ਤਹੱਈਆ ਕਰ ਚੁੱਕੇ ਆ ਕਿ ਜਿਹੜਾ ਇਹ ਜ਼ਹਿਰ ਆ, ਪੁਰਾਣੀਆਂ ਰਵਾਇਤੀ ਪਾਰਟੀਆਂ ਦੇ ਵੇਲੇ ਬੂਟੇ ਲੱਗੇ, ਉਹਨਾਂ ਨੂੰ ਸਿੰਜਿਆ ਗਿਆ, ਉਹ ਬੂਟੇ ਵੱਡੇ ਹੋਏ ਤੇ ਅੱਜ ਇਹ ਪਹਿਲੀ ਸਰਕਾਰ ਆ ਜਿਹਨੇ ਸਮਗਲਰਾਂ ਦੇ ਘਰ ਢਾਹੁਣੇ ਸ਼ੁਰੂ ਕੀਤੇ ਆ। ਅੱਜ ਸਾਡੇ ਜਿਹੜੇ ਤਰਨਤਾਰਨ ਸ਼ਹਿਰ ਦੇ ਪਿਆਰੇ ਪਿਆਰੇ ਬੱਚੇ ਆ, ਉਹਨਾਂ ਦੇ ਨਾਲ ਅਸੀਂ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੀ ਗਰਾਊਂਡ ਤੋਂ ਸ਼ੁਰੂ ਕਰਕੇ ਬੋਹੜੀ ਚੌਂਕ ਤੋਂ ਹੁੰਦੇ ਹੋਏ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਥਾਨ ਤੇ ਨਤਮਸਤਕ ਹੋਵਾਂਗੇ। ਸਰਬੱਤ ਦੇ ਭਲੇ ਦੀ ਤੇ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਾਂਗੇ। ਤੇ ਅਸੀਂ ਅੱਜ ਇੱਥੇ ਤਹੱਈਆ ਕੀਤਾ ਆ ਸਾਰਿਆਂ ਨੇ ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ, ਜਿਹੜੇ ਕੋਈ ਸਮਗਲਰ ਆ, ਉਹਨਾਂ ਦੀ ਜਾਣਕਾਰੀ ਅਸੀਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਦੇਵਾਂਗੇ, ਭਾਵੇਂ ਵਿੱਚ ਬੱਚੇ ਨੇ, ਭਾਵੇਂ ਸਿਆਣੇ ਨੇ, ਭਾਵੇਂ ਕਿਸੇ ਡਿਪਾਰਟਮੈਂਟ ਦੇ ਅਫਸਰ ਨੇ, ਭਾਵੇਂ MLA, ਮੰਤਰੀ ਸਾਹਿਬਾਨ ਤੇ ਭਾਵੇਂ ਸਾਡੇ ਚੇਅਰਮੈਨ ਨੇ। ਕਿਸੇ ਇਹੋ ਜਿਹੇ ਸਮਗਲਰ ਦਾ ਕਿਤੇ ਵੀ ਕੋਈ ਮੋਹਤਬਰ ਸਾਥ ਨਹੀਂ ਦੇਊਗਾ। ਸਾਡੀਆਂ ਪੰਚਾਇਤਾਂ ਵੱਲੋਂ ਮਤੇ ਪਾਏ ਗਏ ਆ ਤੇ ਇਹ ਜਿਹੜਾ ਜ਼ਹਿਰ ਆ, ਇਹਨੂੰ ਖਤਮ ਕਰਕੇ ਅਸੀਂ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਵਾਂਗੇ। ਇਸ ਜ਼ਹਿਰ ਨੇ ਬੜਾ ਨੁਕਸਾਨ ਕੀਤਾ ਤੇ ਕੋਈ ਵੀ ਸਰਕਾਰ ਜਦੋਂ ਸਿਹਤ, ਸਿੱਖਿਆ ਤੇ ਰੁਜ਼ਗਾਰ ਤੇ ਕੰਮ ਕਰਨ ਲੱਗ ਪਏ ਤੇ ਇਹੋ ਜਿਹੀਆਂ ਅਲਾਮਤਾਂ ਜਿਹੜੀਆਂ ਸਮਾਜ ਦੇ ਵਿੱਚੋਂ ਆਪੇ ਹੀ ਖਤਮ ਹੋ ਜਾਂਦੀਆਂ। ਪਹਿਲੀ ਸਰਕਾਰ ਆ ਜਿਹਨੇ ਸਕੂਲਾਂ ਦੇ ਵਿੱਚ ਟੀਚਰ ਪੂਰੇ ਕਰਕੇ, ਚੰਗੀ ਪੜ੍ਹਾਈ ਦੇ ਕੇ, ਸਿੱਖਿਆ ਕ੍ਰਾਂਤੀ ਲਿਆ ਕੇ ਸਿਹਤ ਦੇ ਵਿੱਚ ਸਿਸਟਮ 'ਚ ਸੁਧਾਰ ਕੀਤਾ ਤੇ ਉਹਦੇ ਬਾਅਦ ਹੁਣ ਬੱਚਿਆਂ ਨੂੰ ਰੁਜ਼ਗਾਰ ਦੇ ਰਹੀ ਆ। ਜਦੋਂ ਬੱਚਿਆਂ ਨੂੰ ਰੁਜ਼ਗਾਰ ਮਿਲੂ, ਭਾਵੇਂ ਇੰਡਸਟਰੀ ਦੇ ਵਿੱਚ ਮਿਲੇ, ਭਾਵੇਂ ਕਿਸੇ ਵੱਡੀ ਜਿਹੜੀ ਕੋਈ ਫਰਮ ਆ ਉਹ ਬੱਚੇ ਨੂੰ ਲੈ ਕੇ ਜਾਵੇ, ਵੱਡਾ ਪੈਕੇਜ ਦੇਵੇ ਜਾਂ ਸਰਕਾਰੀ ਤੌਰ ਤੇ ਨੌਕਰੀਆਂ ਮਿਲਣ, ਤੇ ਬੱਚੇ ਆਟੋਮੈਟਿਕ ਹੀ ਸਿੱਧੇ ਰਸਤੇ ਤੇ ਪੈ ਜਾਣਗੇ। ਤੇ ਬੱਚਿਆਂ ਨੂੰ ਵੀ ਬੇਨਤੀ ਆ, ਸਵੇਰ ਤੇ ਸ਼ਾਮ ਦਾ ਟਾਈਮ ਘੰਟਾ 2 ਘੰਟੇ ਜਿਹੜੀ ਆ ਗਰਾਊਂਡ ਦੇ ਵਿੱਚ ਆਪਦੀ ਕੋਈ ਨਾ ਕੋਈ ਗੇਮ ਦੀ ਪ੍ਰੈਕਟਿਸ ਕਰਨ। ਜਦੋਂ ਬੱਚੇ ਗਰਾਊਂਡ ਨਾਲ ਜੁੜਨਗੇ, ਖੇਡਾਂ ਨਾਲ ਜੁੜਨਗੇ, ਉਦੋਂ ਇਹੋ ਜਿਹੀਆਂ ਅਲਾਮਤਾਂ ਆਪੇ ਹੀ ਖਤਮ ਹੋ ਜਾਂਦੀਆਂ।
ਸਰ, ਜਿਵੇਂ ਵੇਖਣ ਨੂੰ ਮਿਲਦਾ ਵੀ ਬਾਰਡਰ ਸਰਹੱਦੀ ਏਰੀਆ ਵਾ, ਸਭ ਤੋਂ ਜ਼ਿਆਦਾ ਨਸ਼ਾ ਇੱਧਰਲੀ ਸਾਈਡ ਤੇ ਆ। ਹਜੇ ਤੱਕ ਕਿਸੇ ਸਮਗਲਰ ਦਾ ਘਰ ਜਿਹੜਾ ਵਾ ਇੱਥੇ ਜ਼ਿਲ੍ਹੇ ਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ।
ਸਾਡੇ ਵੱਲੋਂ ਜਿਹੜੇ ਜਿਨ੍ਹਾਂ ਤੇ 8-8, 10-10 ਪਰਚੇ ਸਮਗਲਰਾਂ ਤੇ, ਸਾਡੇ ਵੱਲੋਂ ਸਾਰੇ MLA ਸਾਡੇ ਜ਼ਿਲ੍ਹੇ ਦੇ, ਸਾਡੇ ਵੱਲੋਂ ਵੀ, ਪੱਟੀ ਹਲਕੇ ਤੋਂ ਵੀ ਅਸੀਂ ਲਿਸਟਾਂ ਬਣਾ ਕੇ ਸਾਡੇ ਜਿਹੜੇ SSP ਸਾਹਿਬ ਹੈ ਉਹਨਾਂ ਨੂੰ ਵੀ ਦਿੱਤੀਆਂ ਤੇ ਛੇਤੀ ਇੱਥੇ ਵੀ ਕਾਰਵਾਈਆਂ ਹੋਣਗੀਆਂ। ਜਿਹੜੇ ਸਮਗਲਰ ਆ ਉਹਨਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਰਿਆਇਤ ਨਹੀਂ ਹੋਊਗੀ। ਇਹ ਪਹਿਲੀ ਸਰਕਾਰ ਆ ਜਿਹਨੇ ਵੇਖੋ ਸਮਗਲਰਾਂ ਦੇ ਘਰ ਢਾਹੁਣੇ ਸ਼ੁਰੂ ਕੀਤੇ ਆ ਤੇ ਲੋਕ ਵੀ ਮੰਨਦੇ ਆ, ਕਹਿੰਦੇ ਆ ਵੀ ਵਾਕਈ ਕਿਸੇ ਸਰਕਾਰ ਨੇ ਕਾਰਵਾਈ ਕੀਤੀ ਆ ਤੇ 90% ਸਮਗਲਰ ਇਹੋ ਜਿਹੇ ਆ ਜਿਹੜੇ ਜਾਂ ਤੇ ਆਪਦੇ ਘਰਾਂ ਨੂੰ ਜੰਦਰੇ ਮਾਰ ਕੇ ਆਪਦੇ ਰਿਸ਼ਤੇਦਾਰਾਂ ਕੋਲ ਚਲ ਗਏ ਆ ਜਾਂ ਦੂਜੀਆਂ ਸਟੇਟਾਂ ਚਲ ਗਏ ਆ। ਇਹ ਜਾਂ ਤੇ ਇਹ ਬੰਦੇ ਸੁਣ ਲੈਣ ਤੇ ਸਮਝ ਲੈਣ ਜਿਹੜੇ ਸਮਗਲਰ ਆ, ਜਾਂ ਤੇ ਜ਼ਹਿਰ ਦਾ ਕਾਰੋਬਾਰ ਛੱਡ ਦੇਣ ਜਾਂ ਫਿਰ ਪੰਜਾਬ ਛੱਡ ਕੇ ਪਾਕਿਸਤਾਨ ਚਲ ਜਾਣ। ਇੱਥੇ ਜਿਹੜੇ ਜ਼ਹਿਰ ਦੇ ਕਾਰੋਬਾਰੀ ਆ ਉਹਨਾਂ ਨੂੰ ਇੱਥੇ ਰਹਿਣ ਨਹੀਂ ਦਿੱਤਾ ਜਾਊਗਾ। ਜੇ ਨਾ ਹਟੇ ਤੇ ਇਹਨਾਂ ਤੇ ਪਰਚੇ ਕਰਕੇ ਜੇਲ੍ਹਾਂ 'ਚ ਭੇਜਿਆ ਜਾਊਗਾ।
ਸਭ ਤੋਂ ਪਹਿਲਾਂ ਮੈਂ ਆਪਣੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਵਿਸ਼ੇਸ਼ ਉਪਰਾਲਾ ਕੀਤਾ ਤੇ ਨਾਲ ਹੀ ਅਸੀਂ ਇਸ ਮੁਹਿੰਮ ਦਾ ਪੂਰਾ ਸਹਿਯੋਗ ਦੇ ਰਹੇ ਹਾਂ। ਸਾਡੇ ਜ਼ਿਲ੍ਹੇ ਦੇ ਅਫਸਰ ਸਾਹਿਬਾਨ, ਸਾਡੀ ਸਾਰੇ ਰਾਜਨੀਤਿਕ ਪਾਰਟੀਆਂ ਦੇ ਅਹੁਦੇਦਾਰ ਸਾਹਿਬਾਨ, ਸਾਡੇ ਪਿੰਡਾਂ ਦੇ ਸਰਪੰਚ ਸਾਹਿਬਾਨ, ਤੇ ਅਸੀਂ ਨਸ਼ਿਆਂ ਵਿਰੁੱਧ ਜਿਹੜਾ ਇਹ ਯੁੱਧ ਸ਼ੁਰੂ ਕੀਤਾ ਹੈ, ਇਹਦੇ ਤਹਿਤ ਜਿਹੜੀ ਇਹ ਮਾੜੀ ਬਲਾ ਜਿਹੜੀ ਹੈ ਸਾਡੇ ਬੱਚਿਆਂ ਨੂੰ ਲੱਗ ਚੁੱਕੀ ਆ, ਉਹਨੂੰ ਜੜ੍ਹੋਂ ਪੁੱਟਣ ਦੇ ਲਈ ਇਹ ਪੂਰਾ ਜਿਹੜਾ ਯੁੱਧ ਆ ਸ਼ੁਰੂ ਕੀਤਾ ਹੈ। ਮੁੱਖ ਮੰਤਰੀ ਪੰਜਾਬ ਨੇ ਵੀ ਕਹਿ ਤਾ ਹੈ ਕਿ ਜਾਂ ਨਸ਼ੇ ਵੇਚਣੇ ਜਿਹੜੇ ਆ ਉਹ ਬੰਦ ਕਰ ਦਿਓ ਜਾਂ ਸਾਡੇ ਪੰਜਾਬ ਨੂੰ ਛੱਡ ਦਿਓ। ਇਹ ਕਿਸੇ ਵੀ ਹਾਲਤ ਸਾਨੂੰ ਇੱਥੇ ਨਸ਼ੇ ਵੇਚਣੇ ਜਿਹੜੇ ਉਹ ਬਰਦਾਸ਼ਤ ਜਿਹੜੇ ਨਹੀਂ ਹੈਗੇ। ਅਸੀਂ ਆਪਣੇ ਬੱਚਿਆਂ ਲਈ, ਅਸੀਂ ਆਪਣੇ ਪੰਜਾਬ ਦਾ ਨਵਾਂ ਭਵਿੱਖ ਜਿਹੜਾ, ਉਜਵਲ ਭਵਿੱਖ ਜਿਹੜਾ ਉਹ ਰਚਨਾ ਚਾਹੁੰਦੇ ਹਾਂ।